ਸ਼ਮਸ਼ਾਨ ਘਾਟ ਦੇ ਵਿੱਚ ਹੋਏ ਨੌਜਵਾਨ ਦੇ ਕਤਲ ਮਾਮਲੇ ਦੇ ਵਿੱਚ ਆਇਆ ਹੈ ਵੱਡਾ ਖੁਲਾਸਾ, ਤਾਇਆ ਹੀ ਨਿਕਲਿਆ ਹੈ ਪੂਰੇ ਕਤਲਕਾਂਡ ਦਾ ਸਾਜ਼ਿਸ਼ਕਰਤਾ। ਨੌਜਵਾਨ ਇੱਕ ਤਾਏ ਦੇ ਫੁੱਲ ਚੁਗਣ ਆਇਆ ਸੀ ਤੇ ਦੂਸਰੇ ਤਾਏ ਦੀ ਗੋਲੀ ਦਾ ਬਣ ਗਿਆ ਹੈ ਨਿਸ਼ਾਨਾ। ਜੀ ਹਾਂ, ਅਜਿਹਾ ਇੱਕ ਮਾਮਲਾ ਪਟਿਆਲਾ ਦੇ ਘਲੋੜੀ ਗੇਟ ਇਲਾਕੇ ਤੋਂ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੇ ਤਾਏ ਦੇ ਫੁੱਲ ਚੁਗਣ ਸ਼ਮਸ਼ਾਨ ਘਾਟ ਵਿਖੇ ਆਇਆ ਹੋਇਆ ਸੀ ਆਪਣੇ ਪਰਿਵਾਰ ਦੇ ਨਾਲ ਤੇ ਅਣਪਛਾਤਿਆਂ ਦੇ ਵੱਲੋਂ ਉਸ ਤੇ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ ਤੇ ਹਰ ਕਿਸੇ ਦੀਆਂ ਅੱਖਾਂ ਨਮ ਹੋਈਆਂ ਸਨ ਕਿ ਪਰਿਵਾਰ ਦਾ ਇੱਕ ਜੀ ਤਾਂ ਪਹਿਲਾਂ ਹੀ ਚਲਿਆ ਗਿਆ ਤੇ ਦੂਸਰੇ ਨੌਜਵਾਨ ਦਾ ਕਤਲ ਵੀ ਉਸੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਪੁਲਿਸ ਨੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਸੀ ਤੇ ਇਸ ਮਾਮਲੇ ਦੇ ਵਿੱਚ ਹੁਣ ਵੱਡਾ ਖੁਲਾਸਾ ਆ ਗਿਆ ਹੈ ਕਿ ਇਹ ਜਿਹੜਾ ਕਤਲ ਹੋਇਆ ਹੈ ਨੌਜਵਾਨ ਦਾ, ਉਸ ਦੇ ਹੀ ਦੂਸਰੇ ਤਾਏ ਦੇ ਵੱਲੋਂ ਕੀਤਾ ਗਿਆ ਹੈ। ਦਰਅਸਲ ਇਹ ਪੂਰਾ ਘਟਨਾਕ੍ਰਮ ਕੀ ਸੀ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਬੀਤੀ ਸਤਾਈ ਨਵੰਬਰ ਨੂੰ ਜਗਰੂਪ ਸਿੰਘ ਨਾਮ ਦੇ ਇੱਕ ਬਜ਼ੁਰਗ ਦੀ ਮੌਤ ਹੁੰਦੀ ਹੈ ਤੇ ਉਸ ਦੇ ਉਨੱਤੀ ਨਵੰਬਰ ਨੂੰ ਜਿਹੜੇ ਕਿ ਫੁੱਲ ਚੁਗੇ ਜਾਣੇ ਸਨ ਤੇ ਇਹ ਨੌਜਵਾਨ ਜਿਸ ਦਾ ਕਤਲ ਹੋਇਆ ਹੈ ਉਸ ਦਾ ਨਾਮ ਨਵਨੀਤ ਸਿੰਘ ਦੱਸਿਆ ਜਾ ਰਿਹਾ ਤੇ ਉਸ ਦੀ ਉਮਰ ਤੇਤੀ ਸਾਲ ਹੈ। ਇਹ ਨਵਨੀਤ ਸਿੰਘ ਨਾਮ ਦਾ ਨੌਜਵਾਨ ਆਪਣੇ ਹੀ ਪਰਿਵਾਰ ਦੇ ਨਾਲ ਆਪਣੇ ਤਾਏ ਜਗਰੂਪ ਸਿੰਘ ਦੇ ਫੁੱਲ ਚੁਗਣ ਆਇਆ ਸੀ ਤੇ ਜਿੱਥੇ ਅਣਪਛਾਤਿਆਂ ਦੇ ਵੱਲੋਂ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤੇ ਜਦੋਂ ਇਹ ਪੂਰਾ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤੇ ਪੁਲਿਸ ਨੇ ਬਹੁਤ ਹੀ ਥੋੜੇ ਵਕਤ ਦੇ ਵਿੱਚ ਦੋ ਵਿਅਕਤੀਆਂ ਨੂੰ ਪਟਿਆਲਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦੀ ਸਾਰੀ ਜਾਣਕਾਰੀ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਹੁਣਾਂ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੋਵਾਂ ਵਿਅਕਤੀਆਂ ਦੇ ਕੋਲੋਂ ਬੱਤੀ ਬੋਰ ਦਾ ਪਿਸਤਲ, ਦਸ ਜਿੰਦਾ ਕਾਰਤੂਸ, ਤਿੰਨ ਸੌ ਪੰਦਰਾਂ ਬੋਰ ਦੀ ਜਿਹੜੀ ਰਾਈਫਲ ਤੇ ਨਾਲ ਹੀ ਚਾਰ ਜਿੰਦਾ ਕਾਰਤੂਸ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੇ ਦੋਨੋਂ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਨਵਨੀਤ ਸਿੰਘ ਦਾ ਦੂਸਰਾ ਤਾਇਆ ਰਘੁਬੀਰ ਸਿੰਘ ਹੈ ਤੇ ਦੂਸਰਾ ਜਿਹੜਾ ਵਿਅਕਤੀ ਫੜਿਆ ਗਿਆ ਹੈ ਉਸ ਦਾ ਨਾਮ ਮਲਕੀਤ ਸਿੰਘ ਹੈ ਤੇ ਇਹਨਾਂ ਦੋਨਾਂ ਦੀ ਉਮਰ ਸੱਠ ਸਾਲ ਤੋਂ ਉੱਪਰ ਦੱਸੀ ਜਾ ਰਹੀ ਹੈ। ਦਰਅਸਲ ਇਹ ਗੱਲ ਦੇ ਵਿੱਚ ਜਿਹੜਾ ਇਹ ਕਤਲਕਾਂਡ ਹੋਇਆ ਉਸ ਦਾ ਮੇਨ ਕਾਰਨ ਇੱਕ ਹੋਟਲ ਸੀ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਮ੍ਰਿਤਕ ਜਿਹੜੇ ਜਗਰੂਪ ਸਿੰਘ ਨੇ, ਉਹਨਾਂ ਨੇ ਨਵਨੀਤ ਸਿੰਘ ਨੂੰ ਗੋਦ ਲਿਆ ਹੋਇਆ ਸੀ ਤੇ ਉਹਨਾਂ ਨੇ ਆਪਣਾ ਧਰਮਪੁਰ ਦਾ ਵਾਲਾ ਇੱਕ ਹੋਟਲ ਹੈ ਉਹ ਆਪਣੀ ਮੌਤ ਤੋਂ ਪਹਿਲਾਂ ਹੀ ਨਵਨੀਤ ਸਿੰਘ ਦੇ ਨਾਮ ਕਰ ਦਿੱਤਾ ਸੀ, ਜਿਸ ਤੋਂ ਨਵਨੀਤ ਸਿੰਘ ਦਾ ਜਿਹੜਾ ਦੂਸਰਾ ਤਾਇਆ ਹੈ ਰਘੁਬੀਰ ਸਿੰਘ, ਉਹ ਨਾਰਾਜ਼ ਸੀ। ਉਸਨੇ ਰੋਸ ਵਜੋਂ ਈਰਖਾ ਦੇ ਵਿੱਚ ਆ ਕੇ ਸ਼ਮਸ਼ਾਨ ਘਾਟ ਦੇ ਵਿੱਚ ਹੀ ਨਵਨੀਤ ਸਿੰਘ ਦਾ ਕਤਲ ਕਰਵਾ ਦਿੱਤਾ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜਾ ਰਘੁਬੀਰ ਸਿੰਘ ਦਾ ਦੋਸਤ ਹੈ ਮਲਕੀਤ ਸਿੰਘ, ਉਹ ਇੱਕ ਪੱਕਾ ਨਿਸ਼ਾਨੇਬਾਜ਼ ਹੈ। ਉਸਦੇ ਇਸੇ ਹੀ ਗੁਣ ਦਾ ਫਾਇਦਾ ਲੈਂਦੇ ਹੋਏ ਉਸ ਨੂੰ ਰਘੁਬੀਰ ਸਿੰਘ ਦੇ ਵੱਲੋਂ ਪੈਸੇ ਦਾ ਲਾਲਚ ਦਿੱਤਾ ਗਿਆ ਸੀ ਤੇ ਉਸਦੇ ਕੋਲੋਂ ਹੀ ਇਹ ਨਿਸ਼ਾਨਾ ਜਿਹੜਾ ਕਿ ਨਵਨੀਤ ਸਿੰਘ ਤੇ ਲਗਾਇਆ ਗਿਆ ਹੈ ਤੇ ਜਿਸ ਦੇ ਨਾਲ ਹੀ ਗੋਲੀ ਉਸ ਤੇ ਲੱਗੀ ਹੈ ਤੇ ਉਸ ਦਾ ਉਸ ਦੀ ਮੌਤ ਹੋ ਗਈ ਸੀ। ਜਿਹੜੇ ਰਘਬੀਰ ਸਿੰਘ ਹੈ ਤੇ ਮਲਕੀਤ ਸਿੰਘ, ਇਹ ਦੋਨੋਂ ਆਪਸ ਦੇ ਵਿੱਚ ਪੱਕੇ ਦੋਸਤ ਸਨ ਤੇ ਮਲਕੀਤ ਸਿੰਘ ਪੱਕਾ ਨਿਸ਼ਾਨੇਬਾਜ਼ ਹੋਣ ਕਾਰਨ ਇਸ ਸਾਜ਼ਿਸ਼ ਦਾ ਹਿੱਸਾ ਬਣਿਆ ਸੀ ਤੇ ਉਸ ਦਾ ਗੁਣ ਇਹ ਔਗਣ ਬਣ ਗਿਆ ਤੇ ਉਸ ਨੇ ਗੋਲੀਆਂ ਮਾਰ ਕੇ ਪੈਸੇ ਦੇ ਲਾਲਚ ਦੇ ਵਿੱਚ ਨਵਨੀਤ ਸਿੰਘ ਦੀ ਮੌਤ ਕਰ ਦਿੱਤੀ ਹੈ ਗੋਲੀ ਮਾਰ ਕੇ। ਦਰਅਸਲ ਇਹ ਧਰਮਕੋਟ ਧਰਮਪੁਰ ਦੇ ਵਿੱਚ ਜਿਹੜਾ ਇਹ ਹੋਟਲ ਸੀਗਾ, ਇਹ ਜਗਰੂਪ ਸਿੰਘ ਹੁਣਾਂ ਦਾ ਆਪਣਾ ਹੋਟਲ ਸੀ ਤੇ ਉਹਨਾਂ ਨੇ ਆਪਣੀ ਮੌਤ ਤੋਂ ਪਹਿਲਾਂ ਹੀ ਆਪਣੇ ਗੋਦ ਲਏ ਪੁੱਤਰ ਯਾਨੀ ਕਿ ਨਵਨੀਤ ਸਿੰਘ ਦੇ ਨਾਮ ਕਰ ਦਿੱਤਾ ਸੀਗਾ ਤੇ ਜਿਸ ਦੇ ਵਜੋਂ ਜਿਹੜੀ ਰਘਬੀਰ ਸਿੰਘ ਨੇ ਈਰਖਾ ਕੀਤੀ, ਰੋਸ ਕੀਤਾ ਤੇ ਸ਼ਮਸ਼ਾਨ ਘਾਟ ਦੇ ਵਿੱਚ ਹੀ ਗੋਲੀਆਂ ਚਲਾ ਕੇ ਨਵਨੀਤ ਦਾ ਕਤਲ ਕਰ ਦਿੱਤਾ। ਦਰਅਸਲ ਜਿਹੜੇ ਐਸਐਸਪੀ ਨਾਨਕ ਸਿੰਘ ਨੇ, ਉਹਨਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ ਕਿ ਇਸ ਪਰਿਵਾਰ ਦੇ ਵਿੱਚ ਪਹਿਲਾਂ ਤਾਂ ਕੋਈ ਰੰਜਿਸ਼ ਨਹੀਂ ਸੀ, ਸਿਰਫ ਇਸ ਹੋਟਲ ਦੇ ਕਾਰਨ ਹੀ ਇਸ ਪਰਿਵਾਰ ਦੇ ਵਿੱਚ ਈਰਖਾ ਹੋਈ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਚਾਰ ਲੋਕ ਨੇ, ਜਿਵੇਂ ਜਿਹੜਾ ਨਵਨੀਤ ਸਿੰਘ ਹੈ ਜਿਸ ਦੀ ਉਮਰ ਤੇਤੀ ਸਾਲ ਹੈ, ਉਸ ਦੇ ਪਿਤਾ ਦੇ ਯਾਨੀ ਕਿ ਦੋ ਹੋਰ ਭਰਾ ਹੋਣਗੇ। ਇੱਕ ਤਾਂ ਜਿਹੜੇ ਜਗਰੂਪ ਸਿੰਘ ਨੇ ਜਿਨ੍ਹਾਂ ਦੀ ਮੌਤ ਹੋਈ ਹੈ ਉਸਦੇ, ਤੇ ਨਵਨੀਤ ਸਿੰਘ ਦਾ ਦੂਸਰਾ ਤਾਇਆ ਜਿਹੜਾ ਰਘੁਬੀਰ ਸਿੰਘ ਹੈ ਜਿਸ ਨੇ ਗੋਲੀਆਂ ਚਲਾਈਆਂ ਨੇ ਨਵਨੀਤ ਸਿੰਘ ਤੇ, ਤੇ ਤੀਸਰਾ ਬੰਦਾ ਜਿਹੜਾ ਕਿ ਮਲਕੀਤ ਸਿੰਘ ਹੈ ਜਿਹੜਾ ਕਿ ਰਘੁਬੀਰ ਸਿੰਘ ਦਾ ਦੋਸਤ ਹੈ, ਜਿਹੜਾ ਪੱਕੇ ਨਿਸ਼ਾਨੇਬਾਜ਼ ਹੈ। ਇਸ ਤਰ੍ਹਾਂ ਇਸ ਮਾਮਲੇ ਦੇ ਵਿੱਚ ਇੱਕ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਜਗਰੂਪ ਸਿੰਘ ਹੁਣਾਂ ਦੇ ਫੁੱਲ ਚੁਗਣ ਗਿਆ ਸੀ ਤੇਤੀ ਸਾਲਾ ਨਵਨੀਤ ਸਿੰਘ, ਜਿਸ ਦੇ ਉੱਪਰ ਨਵਨੀਤ ਦੇ ਦੂਸਰੇ ਤਾਏ ਰਘੁਬੀਰ ਸਿੰਘ ਦੇ ਵੱਲੋਂ ਜਿਹੜੀ ਕਤਲਕਾਂਡ ਦੀ ਸਾਜ਼ਿਸ਼ ਰਚੀ ਗਈ ਸੀ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤੇ ਮਲਕੀਤ ਸਿੰਘ ਜਿਹੜਾ ਪੱਕਾ ਨਿਸ਼ਾਨੇਬਾਜ਼ ਹੈ ਤੇ ਰਘੁਬੀਰ ਸਿੰਘ ਦਾ ਦੋਸਤ ਹੈ, ਉਹ ਇਸ ਸਾਜ਼ਿਸ਼ ਦਾ ਇੱਕ ਹਿੱਸਾ ਸੀ। ਪੱਕਾ ਨਿਸ਼ਾਨੇਬਾਜ਼ ਹੋਣ ਦੇ ਕਾਰਨ ਉਸ ਦੇ ਹੱਥੋਂ ਇਹ ਗੋਲੀ ਚਲਵਾਈ ਗਈ ਹੈ ਰਘੁਬੀਰ ਸਿੰਘ ਦੇ ਦੁਆਰਾ, ਜਿਸ ਕਾਰਨ ਨਵਨੀਤ ਸਿੰਘ ਦੀ ਮੌਤ ਹੋ ਗਈ ਹੈ।